ਪੂਰਾ ਗਰਮ ਨਿਕਲਦਾ ਵਿੱਚੋਂ।
ਮੈਂ ਤੁਸੀਂ ਜਿਹੜਾ ਬੰਦਾ ਬੱਚੇ 'ਚ ਵੜ ਗਿਆ, ਉਹ ਮਿੰਟੋ ਮਿੰਟ ਬਾਹਰ ਨਿਕਲੂ, ਇੰਨਾ ਗਰਮ, ਬਹੁਤ ਹਾਈ ਫਾਈ ਗਰਮ।
ਹੂੰ ਇੰਨਾ ਗਰਮ ਕਿਉਂ ਜੀ?
ਇਹ ਗਰਮ ਪਾਣੀ ਬਹੁਤਾ ਬੀਬਾ ਹੈ।
ਮੱਛੀ ਮੋਟਰ ਕਿੰਨੇ ਦੀ ਆਈ?
ਇਹ ਪੰਜੀ ਦੀ।
ਪੱਚੀ ਦੀ।
ਹਾਂਜੀ,
ਪੱਚੀ ਕਹਿ ਦਿੰਦੇ ਸਾਨੂੰ ਤੁਹਾਡੇ ਪੰਜੀ, ਸਾਡੇ ਪੱਚੀ ਹੈ।
ਤੇ ਬੋਰ ਹੈਗਾ ਇਹ।
ਮਿੱਤਰੋ, ਜਦੋਂ ਮੈਂ ਅੰਮ੍ਰਿਤਸਰ ਤੋਂ ਪਾਸਪੋਰਟ ਵੈਰੀਫਿਕੇਸ਼ਨ ਕਰਾ ਕੇ ਆ ਰਿਹਾ ਸੀ ਤੇ ਰਾਹ 'ਚ ਮੀਂਹ ਬਹੁਤ ਪੈਣ ਲੱਗ ਗਿਆ ਤੇ ਅੰਕਲ ਕਹਿੰਦਾ, ਆ ਜਾ ਪੁੱਤਰਾ, ਚਾਹ ਪੀ ਕੇ ਜਾਂਦਾ ਰਹੀਂ, ਮੀਂਹ ਬਹੁਤ ਆ। ਤੇ ਮਿੱਤਰੋ, ਐਡਾ ਹੀਰਾ ਬੰਦਾ ਮਿਲਿਆ ਨਾ ਸਾਨੂੰ ਸਰਦਾਰ ਗੁਰਮੇਜ ਸਿੰਘ, ਦਿਲ ਦਾ ਦਲੇਰ ਬੰਦਾ ਬਾਈ ਜੀ। ਬੰਦੇ ਦਾ ਫਾਰਮ ਦੇਖੋ ਤੇ ਫਾਰਮ ਦੀ ਖਾਸੀਅਤ ਦੇਖੋ। ਬਹੁਤ ਘੱਟ ਖਰਚੇ ਦੇ ਵਿੱਚ ਫਾਰਮ ਤਿਆਰ ਕੀਤਾ। ਮੋਟਰਾਂ ਦੀਆਂ ਕੀ ਖਾਸੀਅਤ ਆ, ਕੀ ਇਹਨੇ ਯਾਰ ਰੀਝਾਂ ਲਾ ਰੱਖੀਆਂ ਨੇ। ਇਹ ਕੈਲੀਫੋਰਨੀਆ ਵਾਲੇ ਜੱਟ ਵੱਜਦੇ ਆ ਜੀ, ਕੈਲੀਫੋਰਨੀਆ ਵਾਲੇ। ਤੇ ਹੀਰਾ ਬੰਦੇ ਦੀਆਂ ਗੱਲਾਂ ਤੁਸੀਂ ਸੁਣੋਗੇ ਨਾ, ਐਡੀਆਂ ਮਿੱਠੀਆਂ ਗੱਲਾਂ, ਮਾਝੇ ਵਾਲੀ ਬੋਲੀ ਯਾਰ, ਸਵਾਦ ਆ ਜੂ। ਸੁਣੋ ਗੱਲਬਾਤ। ਬਿਲਕੁਲ ਛੋਟਾ ਜਿਹਾ ਫਾਰਮ ਆ, ਆਮ ਮੈਂ ਦੇਖਦਾ ਵੱਡਾ, ਬਾਹਲਾ ਖਰਚਾ ਵੀ ਨਹੀਂ ਕੀਤਾ ਤੇ ਐਨ ਕਿੱਡਾ ਸੋਹਣਾ ਲੱਗਦਾ। ਕੋਈ ਜ਼ਿਆਦਾ ਖਰਚਾ ਨਹੀਂ ਕੀਤਾ ਤੇ ਸੋਹਣਾ ਬਾਹਲਾ ਲੱਗਦਾ, ਹਨਾ ਬਾਈ?
ਸੋਹਣਾ ਜ਼ਿਆਦਾ ਲੱਗਦਾ ਏ, ਨਾਲੇ ਵੀ ਮਾਹੌਲ ਸੋਹਣਾ।
ਆਏ ਆਏ ਨਾਲੇ ਮਾਹੌਲ ਸੋਹਣਾ। ਤੇ ਇਹ ਕਿੰਨੇ ਇੱਥੇ ਕਿਹੜੀ ਮੋਟਰ ਆ ਜੀ ਇੱਥੇ ਆਪਣੇ?
ਕਿਸ ਤਰ੍ਹਾਂ ਜੀ?
ਇਹ ਮੱਛੀ ਮੋਟਰ ਆ ਕਿ ਦੂਜੀ ਹੈ ਮੋਨੋ?
ਨਹੀਂ, ਮੱਛੀ ਮੋਟਰ।
ਮੱਛੀ ਮੋਟਰ ਕਿੰਨੇ ਦੀ ਆ ਜੀ?
ਇਹ ਪੰਜੀ ਦੀ।
ਪੱਚੀ ਦੀ।
ਹਾਂਜੀ,
ਪੱਚੀ ਕਹਿ ਦਿੰਦੇ ਸਾਨੂੰ ਤੁਹਾਡੇ ਪੰਜੀ, ਸਾਡੇ ਪੱਚੀ ਹੈ।
ਤੇ ਬੋਰ ਹੈਗਾ ਇਹ ਸੱਤ ਸੌ ਦਸ ਫੁੱਟ।
ਸੱਤ ਸੌ ਦਸ ਫੁੱਟ ਤੇ ਪੱਚੀ ਦੀ ਮੋਟਰ, ਤੇ ਕਿੰਨਾ ਖਰਚਾ ਆ ਗਿਆ ਸੀ ਇਹਨੂੰ ਲਾਉਣ ਤੇ?
ਹਾਂਜੀ ਹਾਂਜੀ, ਸਾਢੇ ਤਿੰਨ।
ਸਾਢੇ ਤਿੰਨ ਲੱਖ ਚ ਸੱਤ ਸੌ ਦਸ ਫੁੱਟ ਬੋਰ ਕਰਕੇ ਮੋਟਰ ਨਵੀਂ ਲੈ ਕੇ।
ਨਵੀਂ ਲਿਖੀ।
ਅੱਛਾ, ਕੀ ਇੱਥੇ ਕੀ ਰੇਟ ਚੱਲਦਾ ਇਹਦਾ ਫੁੱਟ ਦਾ ਲੈਂਦੇ ਆ ਬੋਰ ਕਰਨ ਵਾਲੇ?
ਹੁਣ ਤੇ ਜ਼ਿਆਦਾ ਹੀ, ਉਦੋਂ ਕੋਈ ਜਾਇਜ਼ ਹੀ ਚੱਲਿਆ ਇਹ।
ਨਹੀਂ, ਇਹ ਅੱਜ ਤੋਂ ਕਿੰਨੇ ਸਾਲ ਪਹਿਲਾਂ ਦੀ ਗੱਲ ਆ ਬੋਰ ਕੀਤੇ ਦੀ?
ਇਹ ਬੋਰ ਕੀਤੇ ਤਿੰਨ ਸਾਲ ਹੋ ਗਏ।
ਤਿੰਨ ਸਾਲ ਪਹਿਲਾਂ ਦੀ ਗੱਲ ਆ ਅੱਜ।
ਹਾਂ, ਪਹਿਲਾਂ ਕਿਸੇ ਕੋਲ ਹੀ ਪੈਲੀ ਸੀ।
ਅੱਛਾ ਅੱਛਾ।
ਹਾਂ, ਤੈਨੂੰ ਵੀ ਬੜੀ ਮੌਜ ਆ।
ਤੇ ਆਹ ਬਾਸਮਤੀ ਲਈ ਕਿ ਝੋਨਾ ਜੀ?
ਨਹੀਂ, ਝੋਨਾ ਜੀ, ਝੋਨਾ।
ਝੋਨਾ। ਪਾਣੀ ਵਾਧੂ, ਨਹਿਰ ਦਾ ਪਾਣੀ ਵੀ ਆਉਂਦਾ ਜੀ ਇੱਥੇ?
ਨਹਿਰ ਦਾ ਪਾਣੀ ਖਾਲ ਬਣਦਾ ਆ।
ਅੱਛਾ ਅੱਛਾ।
ਹਾਂ, ਤੇ ਖਾਲ ਬਣ।
ਤੇ ਇਹ ਥੱਲੇ ਆ ਪੂਰੀ ਟਾਇਲ ਟੂਲ ਮਿੱਤਰੋ ਵੇਖੋ ਲੱਗੀ ਹੋਈ ਆ, ਵਿਖਾਵਾਂਗੇ ਤੁਹਾਨੂੰ ਅੰਦਰੋਂ।
ਹਾਂਜੀ,
ਪਹਿਲਾਂ ਤੁਹਾਨੂੰ ਸਾਹਮਣੇ ਝਾਤੀ ਮਰਵਾ ਲਈਏ। ਹਾਂਜੀ,
ਉੱਥੇ ਤੇ ਵੀ ਟਾਇਲ ਹੀ ਲਾਈ ਆ, ਕੋਠੇ ਦੇ ਉੱਪਰ ਵੀ ਟਾਇਲ ਹੀ ਲਾਈ ਆ।
ਕੋਠੇ ਦੇ ਉੱਪਰ ਵੀ ਟਾਇਲ ਹੀ ਆ ਜੀ। ਅੱਛਾ ਜੀ, ਲਓ ਵਾਹ ਵੀ ਵਾਹ, ਮਨ ਖੁਸ਼ ਹੋ ਗਿਆ ਬਾਈ ਜੀ।
ਲਾਈ ਕਿ?
ਮਨ ਛੋਟਾ ਜਿਹਾ ਜ਼ਰੂਰ ਆ, ਇੱਥੇ ਹੋ ਕੇ ਜ਼ਰੂਰ ਜਾਇਆ ਜੀ, ਕਿਉਂਕਿ ਜਿਹੜੀ ਕਿਸਾਨ ਆ ਨਾ, ਜਿਹੜਾ ਜ਼ਿਮੀਂਦਾਰ ਆ, ਜਿਹੜਾ ਸ਼ੌਂਕ ਨਾਲ ਕੰਮ ਕਰਦਾ, ਮੈਂ ਕਹਿੰਦਾ ਵੀ ਉਹ ਮੈਂ ਤਾਂ ਉਹ ਉੱਥੇ ਖੜ੍ਹ ਜਾਣਾ ਨਾ। ਬੜੀ ਬਾਰਿਸ਼, ਬੜਾ ਮੀਂਹ, ਤੇ ਮੈਂ ਜਦੋਂ ਜਾਂਦੀ ਯਾਰ ਇੱਥੋਂ ਦੇਖਿਆ ਤੇ ਮੈਂ ਕਿਹਾ ਆਉਂਦੀ ਯਾਰ ਇੱਥੋਂ ਹੋ ਕੇ ਜ਼ਰੂਰ ਜਾਵਾਂਗੇ।
ਹਾਂਜੀ
ਅਚਾਨਕ ਹੀ ਆਪਾਂ ਨੂੰ ਜ਼ਿਮੀਂਦਾਰ ਭਰਾ ਮਿਲ ਗਏ ਆ। ਚੀਮਿਆਂ ਪਿੰਡ ਆ ਇਹ, ਤੇ ਅੱਗੇ ਪੱਟੀ ਮੋੜ ਆ, ਹਨਾ?
ਹਾਂਜੀ ਹਾਂਜੀ, ਪੱਟੀ ਮੋੜ।
ਪੱਟੀ ਮੋੜ ਤੋਂ ਅੱਗੇ ਆ ਚੀਮੇ ਪਿੰਡ ਦੀ ਪੈਲੀ ਆ। ਤੇ ਆਹ ਸਾਹਮਣੇ ਦੇਖੋ ਤੁਸੀਂ, ਐ ਵਧੀਆ ਨੱਕੇ ਨੁੱਕੇ ਕੀਤੇ ਹੋਏ ਆ।
ਓਕੇ, ਕੋਈ ਕਹੀ ਫੜਨ ਦੀ ਲੋੜ ਨਹੀਂ ਜੀ।
ਤਿੰਨ ਇੱਥੇ ਕਹੀ ਫੜਨ ਦੀ ਲੋੜ ਨਹੀਂ ਪੈਂਦੀ। ਹਾਂਜੀ,
ਜਿੱਦਣ ਲਾਤਾ ਝੋਨਾ ਬਸ ਕਿ ਕਹੀ ਘਰੇ ਹੀ
ਇੱਥੋਂ ਜੇ ਆਪਾਂ ਲੱਗ ਜਾਈਏ ਨਾ ਤੇ ਇੱਥੋਂ ਤੱਕ ਕਹੀ ਫੜਨ ਦੀ ਲੋੜ ਨਹੀਂ, ਹੱਥ ਬੰਦਾ ਖਾਲੀ ਹੱਥਾਂ ਆਣ ਕੇ ਇੱਥੋਂ ਮੋਟਰ ਚਲਾ ਸਕਦਾ ਤੇ ਕਹੀ ਲਾ ਸਕਦਾ।
ਨਾ ਚਲਾ ਸਕਦਾ ਏ।
ਵਾਹ ਜੀ ਵਾਹ ਜੀ ਵਾਹ। ਹਾਂਜੀ,
ਮਿਲਣਾ ਹੀ ਨਾ, ਇਹ ਤੰਦਰੁਸਤੀ ਆ।
ਤੰਦਰੁਸਤੀ ਹੈ ਜੀ, ਤੰਦਰੁਸਤੀ ਆ, ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਹੁਣ ਚੱਲਦੇ ਆ ਉੱਪਰ ਹੈਂ। ਤੇ ਇੱਧਰ ਸਬਜ਼ੀ ਵਗੈਰਾ ਲਾ ਰੱਖੀ ਹੈ ਜੀ ਇਹਨਾਂ ਨੇ। ਤੇ ਆਹ ਵੇਖੋ ਜੀ, ਤੇ ਇੱਧਰੋਂ ਯਾਨੀ ਕਿ ਅੰਡਰਗਰਾਉਂਡ ਹੀ ਆ ਇਹ ਸਾਰਾ ਕੰਮ ਹੈ, ਸਾਰਾ ਅੰਡਰਗਰਾਉਂਡ।
ਗਰਾਊਂਡ ਸਾਰਾ
ਕਿਆਰਿਆਂ ਨੂੰ ਪਾਣੀ ਅੰਡਰਗਰਾਉਂਡ ਲੱਗਦਾ ਜੀ।
ਲੱਗਦਾ ਜੀ।
ਚਲੋਗੇ ਉੱਪਰ ਕਿ ਮੈਂ ਹੀ ਚੱਲਾਂ?
ਚਲੋ।
ਹੈਂ, ਚਲੋ ਠੀਕ ਹੈ ਜੀ, ਮੈਂ ਚੜਦਾ। ਆਹ ਧੱਕਾ ਤੋਂ। ਅੱਛਾ, ਇੱਧਰ ਪਾਈਪ ਛੱਡਣ ਵਾਸਤੇ ਇੱਧਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਧਰੋਂ ਵੀ ਅੰਡਰਗਰਾਉਂਡ ਆ, ਪਾਈਪਾਂ ਅੰਡਰਗਰਾਉਂਡ ਆ ਸਾਰੀਆਂ।
ਸਾਰੀਆਂ। ਤੇ ਆਹ ਦੂਜੀ ਮੋਟਰ ਨਾਲ ਜਾ ਕੇ ਅਟੈਚ ਆ,
ਇਹ ਸਾਰੀ ਯਾਨੀ ਕਿ ਮੋਟਰਾਂ ਸਾਰੀਆਂ ਅਟੈਚ ਕੀਤੀਆਂ ਹੋਈਆਂ।
ਦੋਵੇਂ ਅਟੈਚ ਇਕੱਠੀਆਂ।
ਅੱਛਾ ਅੱਛਾ, ਠੀਕ ਹੈ ਜੀ।
ਉਹਦਾ ਤੇ ਇਹਦਾ ਪਾਣੀ ਭਾਵੇਂ ਉਹ ਛੱਡ ਲਈਏ,
ਅੱਛਾ, ਉਹਦਾ ਪਾਣੀ ਇਹਦੇ ਵਿੱਚ ਵੀ ਵੜ ਜਾਂਦਾ ਆਣ ਕੇ ਡੱਬੇ?
ਵੜ ਜਾਂਦਾ ਹੈ,
ਅੱਛਾ, ਤੇ ਇਹਦੇ ਚੋਂ ਨਿਕਲ ਵੀ ਜਾਂਦਾ, ਇਹਦੇ ਵਿੱਚ ਉਹ ਮੋਟਰ ਦਾ ਪਾਣੀ ਵੜ ਵੀ ਜਾਂਦਾ।
ਨਿਕਲ ਵੀ ਜਾਂਦਾ ਹੈ, ਆ ਸਕਦਾ ਉਹ ਮੋਟਰ। ਉਹ ਵੇਖੋ ਲਾਲ ਜਿਹਦੇ
ਵਾਹ ਜੀ ਵਾਹ, ਐ ਪੂਰੀ ਡਿੱਗੀ ਡੁੱਗੀ ਉੱਥੇ ਵੀ ਬਣਾਈ ਤੁਸੀਂ।
ਪੂਰੀ ਪੂਰੀ।
ਮਿੱਤਰੋ, ਆਹ ਵੀ ਮੋਟਰ ਜਿਹੜੀ ਕਿ ਬਾਈਆਂ ਦੀ ਆ, ਆਹ ਜਿਹੜੀ ਇੱਥੇ ਛੇ ਕਿੱਲੇ ਹੈ ਇਹਦੇ ਤੇ।
ਇਹ ਇਹ ਤੇ ਛੇ ਕਿੱਲੇ ਆ ਜੀ। ਹਾਂ, ਛੇ ਤੇ ਸੱਤ ਤੇਰਾਂ, ਤੇਰਾਂ ਦਾ ਪਾਣੀ ਇਕੱਠਾ ਦੋ ਦਾ।
ਠੀਕ, ਤੇਰਾਂ, ਠੀਕ, ਤੇਰਾਂ ਦਾ ਪਾਣੀ ਇਕੱਠਾ ਹੈ। ਚਾਰ ਇੰਚੀ ਪਾਣੀ ਫੁੱਲ ਹੁੰਦਾ ਜੀ ਇਹ।
ਹੁਣੇ ਤੁਹਾਨੂੰ ਚਲਾ ਹੁਣੇ ਤੁਹਾਨੂੰ ਛੱਡ ਕੇ ਦਿਖਾਉਣੇ, ਵੇਖੋ ਕੀ ਕਰਦੀ ਹੈ।
ਹੈਂ, ਚਲਾਉਂਗੇ ਫਿਰ?
ਚਲਾ ਦਿੰਦੇ ਆ, ਪਹਿਲਾਂ ਉੱਤੋਂ ਗੇੜਾ ਮਾਰ।
ਤੇ ਆਹ ਵਿੱਚ ਰੇਤਾ ਵੀ ਆਉਂਦੀ ਆ ਕਿਤੇ ਕਿਤੇ ਆ ਵਿੱਚ ਮਿੱਤਰੋ, ਥੋੜੀ ਰੇਤਾ ਕਿਤੇ ਕਿਤੇ ਬੋਰ ਮਾਰਦਾ ਹੈ।
ਕਿਤੇ ਕਿਤੇ ਮਾੜੀ ਮੋਟੀ ਸੀ ਮਾਰਦਾ ਹੈ। ਇਹ ਬਾਅਦ ਸਾਡੇ ਕੋਈ ਮੋਟਰ
ਠੀਕ ਹੈ ਜੀ। ਹਜੇ ਨਾ ਛੱਡਿਆ ਜੀ, ਪਹਿਲਾਂ ਉੱਪਰ ਬਣਾ ਕੇ ਫੇਰ ਛੱਡਾਂਗੇ, ਚੱਲਦੀ ਵਿਖਾਵਾਂਗੇ। ਲੈ ਵੀ ਮਿੱਤਰੋ, ਹੁਣ ਚੱਲੇ ਉੱਪਰ। ਕਰੰਟ ਕਰੰਟ ਤਾਂ ਨਹੀਂ ਨਾ ਹੈਗਾ?
ਨਾ ਨਾ ਵਾਗਰੂ ਦਾ ਨਾਂ ਲੈ ਗੁਰਗਾ, ਤੇਰੇ ਨਾਂ ਚੜਦੇ ਆ
ਲੈ ਵੀ ਲੈ ਵੀ ਉੱਪਰ ਵੀ ਟਾਇਲ ਲਾਈ ਹੈ।
ਲਾਈ।
ਇਹਦਾ ਨਾ ਥੋੜਾ ਬਾਰਿਸ਼ ਕਰਕੇ ਨਾ।
ਹਾਂ,
ਵਾਹ ਜੀ ਵਾਹ। ਆਹ ਗਾਡਰ ਕਾਹਦੇ ਵਾਸਤੇ ਹੈ ਜੀ ਇਹ?
ਇਹ ਵੇਖੋ ਜੀ, ਜੇ ਕਿਤੇ ਮੋਟਰ ਕੱਢਣ ਦੀ ਲੋੜ ਪਵੇ,
ਅੱਛਾ ਜੀ, ਤੇ ਮੋਟਰ ਕੱਢਣ ਦੀ ਲੋੜ ਪਵੇ ਤੇ ਇੱਥੇ ਰੱਖਿਆ ਤੁਸੀਂ ਉਹ।
ਓਹ
ਠੀਕ ਆ, ਉਹ ਸਿਸਟਮ ਚੈਨ ਕੁੱਪੀ ਪਾ ਕੇ ਖਿੱਚਣ ਵਾਸਤੇ ਆ।
ਖਿੱਚਣ ਵਾਸਤੇ ਪ੍ਰੋਜੈਕਟ ਪੱਕੇ
ਆਹ ਪ੍ਰੋਜੈਕਟ ਤੁਸੀਂ ਉਹਦੇ ਵਾਸਤੇ ਪੱਕਾ ਲਾ ਰੱਖਿਆ ਵਿੱਚ।
ਲਾ ਰੱਖਿਆ ਹੈ।
ਲੈ ਮਿੱਤਰੋ, ਉੱਪਰਲਾ ਮਾਹੌਲ ਵਿਖਾਉਣੇ ਆ। ਪ੍ਰਬੰਧ ਕਿਸਾਨ ਨੇ ਸਾਰੇ ਹੀ ਕੀਤੇ ਆ। ਤੇ ਆਹ ਵੇਖੋ ਜੀ ਸਾਹਮਣੇ, ਪਹਿਲਾਂ ਆਪਾਂ ਇੱਧਰ, ਠੀਕ ਹੈ ਨਾ ਜੀ, ਔਰ ਆ ਪੁਲ ਪੱਟੀ ਮੋੜ ਤੋਂ ਜਿਹੜਾ ਆਉਂਦਾ, ਚੀਮਾ ਪਿੰਡ ਆ। ਇੱਥੇ ਬ੍ਰੇਕ ਵੱਜ ਜਾਂਦੀ ਆਪਣੀ ਤਾਂ, ਜਦੋਂ ਵੀ ਕਹਿੰਦੇ ਕੋਈ ਚੰਗੀ ਚੀਜ਼ ਬਣਾਉਂਦਾ ਬ੍ਰੇਕ ਵੱਜ ਹੀ ਜਾਂਦੀ। ਇੱਥੇ ਉਤਰ ਕੇ ਚਾਹ ਪੀਤੀ ਅਸੀਂ ਪਹਿਲਾਂ। ਆਓ ਖੜਾ ਆਪਣਾ ਮੋਟਰਸਾਈਕਲ। ਇਹ ਨੇ ਉਹ ਵੀਰ ਤੇ ਪੱਕੇ ਪ੍ਰਬੰਧ ਹੈ, ਪੱਕੇ ਪ੍ਰਬੰਧ ਇੱਧਰ।
ਪੱਕੇ ਪ੍ਰਬੰਧ। ਭਈਏ ਆਉਂਦੇ ਆ ਉੱਤੇ ਆਪਦਾ ਮੌਜ ਕਰਦੇ ਆ, ਰਹਿੰਦੇ ਪੱਕੇ ਆਪਣੇ ਸੀਜ਼ਨ ਦੇ।
ਭਈਏ ਇੱਥੇ ਰਹਿੰਦੇ ਫਿਰ ਚੌਵੀ ਘੰਟੇ ਲਾਈਟ ਇੱਥੇ।
ਚੌਵੀ ਘੰਟੇ ਘਰ ਵਾਲਿਆਂ ਦੀ ਲਾ ਲਈਦੀ ਆ।
ਅੱਛਾ, ਘਰ ਵਾਲੇ ਉਹਦੇ ਲਾ ਲਈ।
ਇਹ ਬਹੁਤ ਵਧੀਆ ਪਿਆਰ ਵਾਲੇ ਆਪ, ਹਾਂ, ਬਹੁਤ ਜ਼ਿਆਦਾ ਭਾਈਚਾਰਾ ਹੀ ਆਪਣਾ।
ਅੱਛਾ, ਚੰਗਾ ਵਰਤਦੇ ਤੁਹਾਡੇ ਨਾਲ ਹੈ ਭਾਈ ਜਾਨ। ਐ ਵੀ ਮਿੱਤਰਾ, ਹੁਣ ਚਲਾ।
ਚਲਾ ਦੇ ਪਤਾ ਹੈ। ਇਹ ਪੰਜੀ ਦੀ ਵੇਖੋ ਪਾਣੀ ਕਿਵੇਂ ਕੱਢਦੀ ਹੈ।
ਵਾਹ ਜੀ ਵਾਹ।
ਵਲਾਵੇਂ ਆ ਤੇ ਵਲਾਵੇਂ ਆ ਪਾਣੀ ਦੇ, ਇਹ ਡਬਲ ਛੱਡੀ ਦੇ ਬਹੁਤ ਪਾਣੀ ਫਰਮਾਨੀ ਦੇ।
ਲੈ ਵੀ ਮਿੱਤਰੋ, ਚਲਾ ਕੇ ਵਿਖਾਉਣੇ ਹੁਣ ਤੁਹਾਨੂੰ।
ਵਾਹ,
ਫਿਰ ਤੁਸੀਂ ਪਾਣੀ ਪੀ ਕੇ ਵੇਖਿਓ। ਨਹੀਂ
ਅੱਛਾ ਜੀ, ਪਾਣੀ ਮਿੱਠਾ ਸ਼ਹਿਦ ਵਰਗਾ
ਮੈਂ ਨਾ ਤੁਸੀਂ ਆਖਣਾ ਨਹਾ ਕੇ ਜਾਣਾ ਜਿੱਦਾਂ ਗਰਮ ਆ।
ਹੈਂ, ਇਹ ਪੂਰਾ ਗਰਮ ਨਿਕਲਦਾ ਵਿੱਚੋਂ।
ਮੈਂ ਆ ਤੁਸੀਂ ਜਿਹੜਾ ਬੰਦਾ ਬੱਚੇ 'ਚ ਵੜ ਗਿਆ ਉਹ ਮਿੰਟੋ ਮਿੰਟੀ ਬਾਹਰ ਨਿਕਲੂਗਾ, ਇੰਨਾ ਗਰਮ, ਬਹੁਤ ਹਾਈ ਫਾਈ ਗਰਮ।
ਹੂੰ, ਇੰਨਾ ਗਰਮ ਕਿਉਂ ਜੀ?
ਇਹ ਗਰਮ ਪਾਣੀ ਬਹੁਤਾ ਬੀਬਾ। ਅਸੀਂ ਤੇ ਲਾਗੇ ਕਿਸੇ ਦੇ ਪੰਜ ਸੌ ਛੇ ਸੌ ਤੋਂ ਬੋਰ ਨਹੀਂ, ਇਹ ਸੱਤ ਸੌ ਦਸ ਫੁੱਟ ਬੋਰ ਆ ਆਪਣਾ।
ਅੱਛਾ ਜੀ, ਤੇ ਥੱਲੋਂ ਪਾਣੀ ਗਰਮ ਆਉਂਦਾ ਹੈ, ਬਾਹਰ ਆਣ ਕੇ ਠੰਡਾ ਹੁੰਦਾ।
ਬਹੁਤ ਜ਼ਿਆਦਾ ਬਾਹਰ ਆ ਕੇ ਠੰਡਾ ਹੁੰਦਾ ਤੇ ਪਰ ਫਸਲ ਬਹੁਤ ਤਿਆਰ ਕਰਦਾ ਹੈ।
ਐ ਇਹ ਗਰਮ ਪਾਣੀ ਨੂੰ ਫਸਲ ਨੁਕਸਾਨ ਨਹੀਂ ਕਰਦੀ?
ਨਾ ਨਾ ਨਾ,
ਹੁਣ ਮੈਂ ਜੇ ਹੱਥ ਲਾਵਾਂ ਤੇ ਪਾਣੀ ਗਰਮ ਹੋਊਗਾ? ਇਹ ਬਹੁਤ ਪੂਰਾ ਹੱਥ ਨਹੀਂ ਲੱਗਦਾ।
ਬਹੁਤ ਜ਼ਿਆਦਾ। ਮੈਂ ਨਾ ਵੇਖਿਓ ਤੁਸੀਂ ਲਾ ਕੇ।
ਅੱਛਾ, ਚਲਿਏ ਫਿਰ ਵੇਖੀਏ।
ਆਹ ਚੱਲੀਏ ਤਾਂ ਇਹ ਵੀ ਪਾਣੀ ਬਹੁਤ ਸਿਆਲ ਬਹੁਤ ਜ਼ਿਆਦਾ, ਹੌਲੀ ਹੌਲੀ
ਤਾਂ ਮੈਂ ਨਵੀਂ ਪਾਣੀ ਦਾ ਮਿੱਤਰੋ ਫੁੱਲ ਆ, ਪੂਰਾ ਚਾਰ ਇੰਚੀ ਪ੍ਰੈਸ਼ਰ ਦਾ, ਪੱਚੀ ਦੇ ਥੱਲੇ ਮੋਟਰ ਆ, ਪੂਰਾ ਚਾਰ ਇੰਚੀ ਹੈ। ਤੇ ਪਾਣੀ ਕਹਿੰਦੇ ਗਰਮ ਆ ਇਹ, ਸੱਤ ਸੌ ਦਸ ਫੁੱਟ ਤੋਂ ਪਾਣੀ ਆਉਂਦਾ ਤੇ ਐਨ ਤੱਤਾ। ਉਹ ਤੁਹਾਡਾ ਭਲਾ ਜੇ ਸੀ, ਉਹ ਤਾਂ ਵਾਕਈ ਬਹੁਤ ਗਰਮ ਆ। ਹਜੇ ਇਹ ਤਾਂ ਠੰਡਾ ਜੇ, ਉਹ ਇੱਧਰ ਆਉਣਾ ਹਨਾ।
ਸਾਰੀਆਂ ਮੋਟਰਾਂ ਛੱਡ ਕੇ ਇਹ ਤੇ ਆਣੇ
ਅੱਛਾ, ਐ ਠੰਡ ਉਂਝ ਨਹਾ ਨੂਹ ਸਕਦੇ, ਕੋਈ ਚੱਕਰ ਨਹੀਂ ਵੀ ਐ ਨਾਰਮਲ ਟੈਂਪਰੇਚਰ ਆ। ਹਾਂ, ਜਦੋਂ ਵਿੱਚੋਂ ਨਿਕਲਦਾ ਉਦੋਂ ਫੁੱਲ ਪਾਣੀ ਨਿਕਲਦਾ ਗਰਮ।
ਗਰਮੀ ਗਰਮੀ ਵੜਿਆ ਨਹੀਂ ਜਾਂਦਾ ਤੇ ਲੱਗੀ ਨਾ ਧੁੱਪ ਲੱਗੀ ਥੋੜੀ ਫੁੱਲ।
ਅੱਛਾ, ਤੇ ਗਰਮੀ 'ਚ ਵੀ ਗਰਮੀ ਨਿਕਲਣਾ ਥੱਲਿਓਂ ਤੇ ਠੰਡ 'ਚ ਵੀ ਗਰਮੀ,
ਠੰਡ 'ਚ ਤੇ ਬਹੁਤ ਜ਼ਿਆਦਾ ਨਜ਼ਾਰਾ ਹੈ, ਗਰਮੀ 'ਚ ਤੇ ਹੱਥ ਨਹੀਂ ਲੱਗਦਾ ਕਿਤੇ ਨੂੰ।
ਗਰਮੀ 'ਚ ਹੱਥ ਨਹੀਂ ਲੱਗਦਾ ਹੈ। ਲਓ ਮਿੱਤਰੋ, ਮੋਟਰ ਦਾ ਹੈਂ ਇਹ ਯਾਨੀ ਕਿ ਥੱਲੇ ਤਾਪਮਾਨ ਜਿਹੜਾ ਕਿ ਗਰਮ ਹੁੰਦਾ ਹੈ, ਚੱਕਦੀ ਚੱਕਦੀ ਮੋਟਰ ਗਰਮ ਹੈ।
ਵਧੀਆ
ਆ ਹੁਣ ਪਾਣੀ ਆਈ ਜਾਂਦਾ ਥੱਲਿਓਂ ਹੈ।
ਆਈ ਜਾਂਦਾ
ਇਹ ਪਾਣੀ ਫਿਰ ਥੱਲਿਓਂ ਦੀ ਐ ਵੜੀ ਜਾਂਦਾ ਕੁਛ।
ਜਾਂਦਾ ਕੋਈ ਨਹੀਂ ਵੜੀ ਕੋਈ ਨਹੀਂ।
ਡਬਲ ਪੈਪ ਲੱਗਾ ਨਾ, ਇਹ ਡਬਲ ਪੈਪ ਨਾਲ ਸਾਰੇ ਧੱਕਦਾ।
ਅੱਛਾ ਠੀਕ,
ਪਾਣੀ ਬਹੁਤ ਸਵਾਦ ਆ।
ਉਹ ਮਾੜਾ ਨੇੜੇ ਜਾ ਚੱਲੀਏ ਵੇਖੀਏ, ਹੱਥ ਲਾ ਸਕਦੇ ਮੋਟਰ?
ਲਾਓ ਨਾ ਕੋਈ ਚੱਕਰ ਹੀ ਨਹੀਂ ਰਾਜ ਨਹੀਂ, ਕੋਈ ਚੱਕਰ ਹੀ ਨਹੀਂ।
ਵਾਕਈ ਗਰਮ ਆ ਇਹਦਾ, ਜਿਵੇਂ ਮਰਜ਼ੀ ਨਹਾ ਲਓ ਹੈ।
ਮੈਂ ਹਾਂ
ਠੰਡ 'ਚ ਤਾਂ ਨਜ਼ਾਰਾ ਆ ਜਾਂਦਾ ਹੋਣਾ ਇੱਥੇ ਨਹਾਉਣ ਦਾ, ਹੈਨਾ? ਨਾ ਪਾਣੀ ਗਰਮ ਕਰਨ ਦੀ ਲੋੜ ਨਾ ਕੁਛ।
ਕਈ ਜਾਣ ਕੇ ਘਰ ਵਾਲੇ ਦਾ ਅਸੀਂ ਤੇ ਘਰ ਹੀ ਜਾਂਦੇ ਆ।
ਹਾਂ
ਇਹ ਤਕਰੀਬਨ ਤੁਹਾਡੇ ਬੋਰ ਦਾ ਹੀ ਗਰਮ ਕਿ ਹੋਰ ਵੀ ਬੋਰਾਂ ਦਾ ਹੈਗਾ?
ਨਹੀਂ, ਜਿਹੜੇ ਹੁਣ ਵੀ ਹੁਣ ਗਾਂਹ ਜਿੰਨੇ ਡੂੰਘੇ ਕਰਨੇ ਨਾ, ਇੱਕ ਆਪਣੇ ਭਰਾ ਨੇ ਵੀ ਕਰਾਇਆ, ਉਹਦਾ ਵੀ ਇਤਨਾ ਹੀ ਗਰਮ ਨਿਕਲਿਆ, ਉਹ ਵੀ ਸੱਤ ਸੌ ਨਿਕਲ ਸੱਤ ਸੌ ਦਸ ਫੁੱਟ।
ਅੱਛਾ, ਉਹਦਾ ਵੀ ਗਰਮ ਤੇ ਪਾਣੀ ਮਿੱਠੇ ਆ ਹਨਾ।
ਪਾਣੀ ਬਹੁਤ ਆ, ਬਹੁਤ ਜ਼ਿਆਦਾ ਮਿੱਠਾ।
ਇਹ ਤਾਂ ਬਾਹਲਾ ਵਧੀਆ ਸਾਫ਼ ਪਾਣੀ ਹੈ।
ਹਾਂ
ਉਹ ਵੀ ਮਿੱਤਰੋ ਟਾਇਲ ਟੂਲ ਲੱਗੀ ਹੈ ਤੇ ਅੰਦਰ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ। ਵਾਹ ਜੀ ਵਾਹ, ਹੈਂ ਪੂਰਾ ਰੱਖਿਆ ਹੈ ਸਮਾਨ ਸੱਪਾ, ਬਾਰੀ ਬੂਰੀ ਇੱਧਰ ਵੀ ਛੱਡੀ ਆ, ਉੱਪਰ ਪੱਖਾ ਲੱਗਿਆ ਜੀ, ਚੌਵੀ ਘੰਟੇ ਲਾਈਟ ਇੱਥੇ। ਆਹ ਉਹ ਮੋਟਰ ਆ ਵੇਖੋ ਜੀ, ਇੱਥੇ ਮੋਟਰਾਂ ਦੇ ਉੱਪਰ ਬਾਈਆਂ ਨੇ ਵੇਖ ਲਓ ਪਹਿਲਾਂ ਪ੍ਰੋਜੈਕਟ ਕਰ ਰੱਖਿਆ ਵੀ ਤਾਂ ਮਸ਼ੀਨ ਲਿਆਉਣ ਦੀ ਲੋੜ ਨਹੀਂ, ਚੈਨ ਕੁੱਪੀ ਲਿਆਂਦੀ ਤੇ ਮੋਟਰ ਬਾਹਰ ਕੱਢੀ। ਚਲੋ ਮੈਂ ਤਾਂ ਕਹਿੰਦਾ ਰੱਬ ਲੋੜ ਨਾ ਪਾਵੇ, ਪਰ ਪਾਣੀ ਬਿਲਕੁਲ ਗਰਮ। ਇੱਥੇ ਟੂਟੀ ਛੱਡੀ, ਇੱਥੇ ਪਾਣੀ ਭਰ ਲੈਂਦੇ ਇਹ ਆ। ਹੁਣ ਠੰਡਾ ਹੋਇਆ। ਹਾਂਜੀ, ਪਾਣੀ ਪੀਣ 'ਚ ਇੱਕ ਨੰਬਰ ਆ ਬਾਈ। ਪਰ ਬਾਈ ਜੀ ਠੰਡ 'ਚ ਠੰਡ 'ਚ ਸਵਾਦ ਆ ਜਾਂਦਾ ਇੱਥੇ ਨਹਾਉਣ ਦਾ ਤੇ ਕਣਕ ਨੂੰ ਪਾਣੀ ਲਾਉਣ ਦਾ, ਕਿਉਂਕਿ ਪਾਣੀ ਗਰਮ ਆ, ਠਰਨਾ ਹੈ ਹੀ ਨਹੀਂ, ਹੈ ਨੀ।
ਬਹੁਤ ਜ਼ਿਆਦਾ।
ਲੋ ਮਿੱਤਰੋ, ਵੀਡੀਓ ਨੂੰ ਕਰਦੇ ਐਂਡ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ, ਮਿਲਦੇ ਹਾਂ ਨੈਕਸਟ ਵਲੌਗ 'ਚ। Okay bye, love you. ਇਹੋ ਜਿਹੀ ਚੀਜ਼ ਤੁਹਾਨੂੰ ਮੈਂ ਵਿਖਾਉਂਦਾ ਰਹਿਣਾ। ਤੇ ਯਾਰ ਮੀਂਹ ਚ ਅੱਜ ਆਇਆ ਤੇ ਮਿਹਨਤ ਮੇਰੀ ਨੂੰ ਲਾਈਕ ਜ਼ਰੂਰ ਕਰਿਆ ਜੀ।